ਤੇ ਦੇਖ ਲੈਂਦਾ ਤੇਰੀਆਂ ਚਾਰ ਭੈਣਾਂ ਤੀ ਵੀਰਾ ਵੀਰਾ।
ਮੇਰਾ ਢਿੱਡ ਦੇਵੇ ਦਵਾਈਆਂ ਵੇ ਪੁੱਤਾ। ਹਾਏ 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 ਹਾਏ, ਅੜੇ ਰਹਿ ਗਈ ਖਜ਼ਾਨਾ ਭਰ ਗਿਆ ਵੇ ਰੱਬਾ। ਹਾਏ ਵੇ ਤੂੰ ਬੱਚਿਆਂ ਕੰਨੀ ਦੇਖ ਲੈਂਦਾ ਵੇ ਰੱਬਾ।
ਇਹਨਾਂ ਦਾ ਹਰਜਿੰਦਰ ਸਿੰਘ ਨਾਮ ਸੀ ਜੀ। ਇਹ ਅਸਾਮ ਵਿੱਚ ਡਿਊਟੀ ਕਰ ਰਹੇ ਸੀ, ਉੱਥੇ ਇਹਨਾਂ ਨੂੰ ਅਟੈਕ ਆਇਆ, ਉੱਥੇ ਡੈਥ ਹੋਈ ਹੈ ਇਹਨਾਂ ਦੀ। ਹਾਂਜੀ, ਵੈਸੇ ਇਹਨਾਂ ਦਾ ਪਿਛਲਾ ਪਿੰਡ ਹੈਗਾ ਨੌ ਧਰਾਣੀ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ। ਇਹਨਾਂ ਦੇ ਫਾਦਰ ਸਾਹਿਬ ਮੇਹਰ ਸਿੰਘ ਨਾਮ ਉਹਨਾਂ ਦਾ। ਇਹ ਆਪਣੀ ਸ਼ਿਵਮ ਕਲੋਨੀ ਸੰਗਰੂਰ ਰਹਿ ਰਹੇ ਸੀ ਕਈ ਸਾਲਾਂ ਤੋਂ। ਇੱਥੇ ਇਹਨਾਂ ਦੀ ਮਾਤਾ ਦੀ, ਇਹ ਚਾਰ ਭੈਣਾਂ ਦਾ ਇਕੱਲੇ ਭਰਾ ਹੀ ਭਰਾ ਹਰਜਿੰਦਰ ਸਿੰਘ। ਬਹੁਤ ਮਾੜਾ ਹੋਇਆ ਜੀ, ਬਹੁਤ ਦੁੱਖ ਲੱਗਿਆ ਸੁਣ ਕੇ।
ਕਿੰਨੀ ਕੁ ਉਮਰ ਸੀ?
ਉਮਰ ਚਾਲੀ ਕੁ ਸਾਲ ਦੇ ਕਰੀਬ। ਹਾਂਜੀ, ਬਹੁਤ ਵਧੀਆ ਇਨਸਾਨ ਸੀ, ਵਧੀਆ ਸੀਗੇ। ਹਾਂ, ਇਹਨਾਂ ਦੇ ਫਾਦਰ ਸਾਹਿਬ ਦੀ ਪਹਿਲਾਂ ਹੀ ਡੈਥ ਹੋਈ ਹੋਈ ਸੀ। ਇਹੀ ਸੀਗੇ ਕੰਮਕਾਰ ਕਰਨ ਵਾਲੇ, ਪਰਿਵਾਰ ਪਾਲਣ ਵਾਲੇ, ਇਹੀ ਮੁਖੀ ਸੀਗਾ, ਇਹੀ ਚਲਿਆ ਗਿਆ ਵਿਚਾਰਾ। ਪੰਜਾਬ ਸਰਕਾਰ ਦਾ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ। ਫੌਜ ਦੇ ਅਫਸਰ ਏਡੀ ਦੂਰੋਂ ਡੈੱਡ ਬੋਡੀ ਲੈ ਕੇ ਆਏ ਨੇ। ਘੱਟੋ ਘੱਟ ਐਸ ਐਚ ਓ ਸਾਹਿਬ ਨੂੰ ਆਉਣਾ ਚਾਹੀਦਾ ਸੀ ਜਾਂ ਐਸ ਡੀ ਐਮ ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ, ਕੋਈ ਵੀ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਦੀ ਡਿਊਟੀ ਲੱਗਣੀ ਚਾਹੀਦੀ ਸੀ ਇੱਥੇ। ਮੈਂ ਨਹੀਂ ਕਹਿ ਰਿਹਾ, ਘੱਟੋ ਘੱਟ ਵੀਹ ਆਰਮੀ ਅਫਸਰ ਵੀ ਨੇ, ਪੁਲਿਸ ਦੇ ਅਫਸਰ ਵੀ ਨੇ, ਗੱਲਾਂ ਕਰ ਰਹੇ ਨੇ ਇਹ ਵੀ ਕੋਈ ਵੀ ਅਫਸਰ ਇੱਥੇ ਪਹੁੰਚਿਆ ਨਹੀਂ ਸਰਕਾਰ ਦਾ।
ਅਸੀਂ ਵੀਰ ਜੀ ਇਕੱਠੇ ਰਹੇ ਹਾਂ, ਸਿਵਲ ਤੋਂ ਵੀ ਇਕੱਠੇ ਹੀ ਹਾਂ, ਲਾਗੇ ਪਿੰਡ ਦੇ ਸੀਗੇ, ਇਕੱਠੇ ਪੜ੍ਹੇ ਹਾਂ ਅਤੇ ਅੱਗੇ ਯੂਨਿਟ ਦੇ ਵਿੱਚ ਵੀ ਇਕੱਠੇ ਹੀ ਰਹੇ ਹੈਗੇ, ਇਕੱਠਿਆਂ ਟ੍ਰੇਨਿੰਗ ਕੀਤੀ ਹੈ। ਹੁਣ ਵੀ ਇਕੱਠੇ ਹੀ ਸੀਗੇ, ਬਸ ਉਹ ਦੋ ਮਹੀਨੇ ਪਹਿਲਾਂ ਥੋੜ੍ਹਾ ਬਦਲੀ ਹੋ ਗਈ ਸੀ ਉਹਦੀ, ਸਿੱਕਮ ਚਲਿਆ ਗਿਆ ਸੀ। ਬਸ ਉੱਥੋਂ ਆਹ ਖਬਰ ਮਿਲੀ ਉਹਦੀ। ਨੇਚਰ ਬਹੁਤ ਵਧੀਆ ਸੀ ਵੀਰ ਜੀ ਇਹਨਾਂ ਦਾ, ਹੱਸਮੁੱਖ ਸੀ ਬਿਲਕੁਲ, ਮਤਲਬ ਕਿਸੇ ਤਰ੍ਹਾਂ ਦਾ ਕੋਈ ਟੈਨਸ਼ਨ ਨਹੀਂ ਲੈਣੀ, ਬਿਲਕੁਲ ਹਰ ਇੱਕ ਨਾਲ ਹੱਸਦੇ ਖੇਡਦੇ ਰਹਿੰਦੇ ਸੀਗੇ। ਮਤਲਬ ਮੈਂ ਵੀ ਇੱਕ ਫੌਜੀ ਬੰਦਾ, ਇਹ ਚੀਜ਼ਾਂ ਦਾ ਫੌਜ ਦੀ ਜਿਹੜੀ ਡਿਊਟੀ ਹੈ ਤਾਂ ਮਤਲਬ ਕਹਿਣ ਤੋਂ ਪਰੇ ਆ ਗਈ, ਕੁਛ ਕਹਿ ਹੀ ਨਹੀਂ ਸਕਦੇ। ਸਾਨੂੰ ਵੀ ਪਤਾ ਕਿਵੇਂ ਕਿਵੇਂ ਕੀ ਕੀ ਕਰਦਾ ਰਹਿੰਦਾ ਬੰਦਾ ਇੱਥੇ। ਆਪਦੇ ਪਿੱਛੇ ਜੋ ਬੈਠੇ ਆਂਗੇ ਉਹਨਾਂ ਵਾਸਤੇ ਸਰਹੱਦਾਂ 'ਤੇ ਲੜਦੇ ਰਹਿੰਦੇ ਹਾਂ, ਬਹੁਤ ਕੁਛ ਕਰਨਾ ਪੈਂਦਾ ਵੀਰੇ। ਪਰਿਵਾਰ ਪਿੱਛੇ ਵੀਰ ਜੀ ਉਹਨਾਂ ਦੇ ਵਾਈਫ ਨੇਗੇ, ਦੋ ਬੱਚੇ ਨੇ, ਲੜਕੀ ਬਾਰਾਂ ਸਾਲ ਦੀ ਆ, ਲੜਕਾ ਬੇਟਾ ਲੇਟ ਹੋਇਆ ਸੀ ਥੋੜ੍ਹਾ ਜਿਹਾ, ਡੇਢ ਸਾਲ ਦਾ ਗਾ। ਮਦਰ ਨੇ, ਬ੍ਰਦਰ ਹੈ ਨਹੀਂ ਕੋਈ, ਫਾਦਰ ਦੀ ਵੀ ਡੈਥ ਹੋਈ ਆ ਅਤੇ ਚਾਰ ਸਿਸਟਰਾਂ ਨੇ ਜੀ ਉਹਨਾਂ ਦੀਆਂ।